ਕਿਆ ਕਰੇ ਤਾਂ ਰਿੰਦਾ ਹੀ ਨਹੀਂ ਸੀ ਮੇਰੇ ਕੋਲ ਓਏ ਅੱਛਾ ਜੀ ਪਰ ਮੈਂ ਕਾ ਤੁਹ ਦਰਦਾ ਬੱਚੇ ਆ ਮੈਂ ਸੁਜਾ ਤੇ ਹੁਣ ਆਏ ਮਾਂ ਮੈਂ ਤੇਰੇ ਲਈ ਸਾਰਾ ਕੁਝ ਬੁਣਾ ਰਿਆ ਨਹੀਂ ਮਾਂ ਮੈਂ ਬਾਹਰ ਜਾਣਾ ਪਰ ਇਹਨਾਂ ਬਤਾ ਬੰਤੇ ਜੇ ਕੰਮ ਕਰਦਾ ਸੀ ਕਹਿੰਦੇ ਕਰਚਾ ਕੁਚਾ ਮਾਰੀ ਇਹਨਾਂ ਨੂੰ ਕਿਰਚਾ ਮਾਰੀ ਤੇ ਅਜੇ ਪੂਰੀ ਗੱਲ ਪਤਾ ਨਹੀਂ ਲੱਗੀ ਵੀ ਕੀ ਹੋਈ ਹੈ ਇਹ ਚੱਲਦਾ ਹੀ ਪਤਾ ਲੱਗਾ ਆਪਾਂ ਤਾਂ ਸਾਫ਼ ਚਾਹੀਦਾ ਵੀ ਜਿੰਨੇ ਵੀ ਖੇਤੀ ਹੋ ਗਈ ਇਹਨੇ ਸਾਹਮਣੇ ਕਿ ਬਦਲੇ ਮੇਰੇ ਤਾਂ ਕੰਮ ਤੋਂ ਲੱਗਿਆ ਹੀ ਚੱਕੇ। ਅੱਛਾ ਤੈਨੂੰ ਤੁਸੀਂ ਕੰਮ ਤੇ ਸੀ ਜਦੋਂ ਫੋਨ ਆਇਆ? ਮੈਂ ਤਾਂ ਕੰਮ ਤੇ ਬੈਠਾ ਸੀਗਾ। ਮੈਂ ਤਾਂ ਆਹ ਕੰਮ ਕਰ ਲੱਗਿਆ ਸੀ ਜਦੋਂ ਇਹ ਮੁੰਡੇ ਮੇਰੇ ਕੋਲ ਪਹੁੰਚੇ ਆ। ਤੇ ਮੁੰਡੇ ਕਹਿੰਦੇ ਕਿ ਮਤਲਬ ਵੀ ਛੋਟੇ ਭਰਾ ਦੇ ਕੋਈ ਹਾਂ ਕਹਿੰਦੇ ਡੈਥ ਹੋ ਗਈ ਉਹਦੀ। ਅੱਛਾ ਕੀ ਮਰਿਆ ਮੁਰਿਆ ਕੀ ਸੁਣਾਇਆ ਮੈਂ? ਕਹਿੰਦੇ ਕਰਚਾ-ਕੁਰਚਾ ਮਾਰੀ ਇਹਨਾਂ ਨੇ। ਕਰਚਾ ਮਾਰੀ। ਤੇ ਅਜੇ ਪੂਰੀ ਗੱਲ ਪਤਾ ਨਹੀਂ ਲੱਗੀ ਵਿੱਕੀ ਹੋਈ ਐ। ਇਹ ਜਲਦਾ ਨਹੀਂ ਪਤਾ ਲੱਗਿਆ ਆਪਾਂ ਨੂੰ ਤਾਂ ਸਾਫ਼ ਚਾਹੀਦਾ ਵੀ ਜਿੰਨੇ ਵੀ ਛੇਤੀ ਹੋ ਗਏ ਨੇ ਸਾਹਮਣੇ। ਕੋਈ ਲੜਾਈ ਆ ਕੋਈ? ਲੜਾਈ ਹੋਈ ਇਹ ਯਾ ਘਰੇ ਤਾਂ ਰਹਿੰਦਾ ਹੀ ਨਹੀਂ ਸੀ ਮੇਰੇ ਕੋਲ ਏ ਅੱਛਾ ਜੀ ਉਹ ਕਿਉਂ ਮੈਂ ਬੇਦਖਲ ਕੀਤਾ ਸੀ ਅੱਛਾ ਜੀ ਕੋਲ ਮੈਂ ਕਹ ਤੂੰ ਸੁਦਰਤਾ ਬੱਚੇ ਨਾ ਮੈਂ ਸੁਦਰ ਸਿੰਘ ਮਾਂ ਨਸ਼ਾ ਨੂੰ ਛਾ ਕਰਦਾ ਸੀ ਨਾ ਨਾ ਜੀ ਹਰਤਾ ਛੱਡ ਗਿਆ ਸੀ ਜੀ ਕਹਿੰਦਾ ਮਾਂ ਮੈਂ ਸਾਰਾ ਕੁਝ ਛੱਡ ਤੇ ਹੁਣ ਆਏ ਮਾਂ ਮੈਂ ਤੇਰੇ ਲਈ ਸਾਰਾ ਕੁਝ ਬਣਾ ਲਿਆ ਲਈ ਮਾਂ ਮੈਂ ਬਾਹਰ ਜਾਣਾ ਕਿੱਥੇ ਰਹਿੰਦਾ ਕਿੱਥੇ ਸੀਗਾ ਫਿਰ ਉਹ ਜੁਰੀਬਾ ਦੇ ਅਗੇ ਤੇਰੇ ਦਾ ਬਿੰਨਾ ਬਤਾ ਮੰਡੀ ਜੇ ਕੰਮ ਕਰਦਾ ਸੀ ਮਾਂ ਮੈਂ ਕਮਰਾ ਲੈ ਲਿਆ ਮੈਂ ਸਾਰਾ ਕੁਝ ਬਣਾਤਾ ਮਾਂ ਇਹਦੇ ਚ ਅੱਜ ਦੋ ਜਣੇ ਸ਼ਮਸ਼ੇਰ ਤੇ ਲਵੀਸ਼ ਪੰਡਤ ਕਰਕੇ ਇਹਨਾਂ ਦੀ ਆਪਸੀ ਇੱਥੇ ਕੋਈ ਤਕਰਾਰਬਾਜੀ ਹੋਈ ਆ ਉਹਦੇ ਚ ਜਿਹੜਾ ਸ਼ਮਸ਼ੇਰ ਈਲੀਅਸ ਜੱਟ ਸੀਗਾ ਉਹਦੀ ਐਨੇ ਕੋਈ ਸ਼ਾਰਪ ਵੈਪਨ ਨਾਲ ਲਵੀਸ਼ ਨੇ ਉਹਨੂੰ ਹਿੱਟ ਕੀਤਾ ਤੇ ਉਹ ਚ ਉਹਦੀ ਡੈਥ ਹੋ ਗਈ ਆ ਉਹ ਚ ਕਾਰਵਾਈ ਕਰ ਰਹੇ ਆ ਤੇ ਸਾਡੀਆਂ ਵੱਖ-ਵੱਖ ਟੀਮਾਂ ਇਹ ਤੇ ਲੱਗੀਆਂ ਜਲਦੀ ਇਹਨੂੰ ਅਸੀਂ ਰਾਉਂਡ ਅਪ ਕਰ ਲਾਂਗੇ ਤੇ ਜਿਹੜਾ ਨਵੀਸ਼ ਆ ਜੀ ਇਹ ਮਤਲਬ ਮਾਈਨਰ ਆ ਜੀ ਇਹਦਾ ਹੱਲੇ ਵੇਅਰਬਾਊਟਸ ਕਲੀਅਰ ਨਹੀਂ ਹੈਗੇ ਪੇ ਮਾਈਨਰ ਆ ਕਿ ਮੇਜਰ ਆ ਜਿੱਥੇ ਕੰਮ ਕਰਦਾ ਸੀ ਉੱਥੋਂ ਵੀ ਪਤਾ ਕਰਾਇਆ ਤੇ ਬਾਕੀ ਇਹ ਤੇ ਟੀਮਾਂ ਸਾਡੀਆਂ ਕੰਮ ਕਰ ਰਹੀਆਂ ਅਸੀਂ ਜਲਦੀ ਇਹਨੂੰ ਰਾਉਂਡ ਅਪ ਕਰਾਂਗੇ